ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੁਮਾਰ ਆ ਜੀ, ਪ੍ਰਧਾਨ ਮੰਡੀ ਆੜਤੀ ਐਸੋਸੀਏਸ਼ਨ ਕਪੂਰਥਲਾ।
ਠੀਕ ਹੈ ਜੀ। ਪ੍ਰਧਾਨ ਜੀ, ਅੱਜ ਤੁਸੀਂ ਧਰਨੇ ਤੇ ਬੈਠੇ ਹੋ, ਕੀ ਕਾਰਨ ਆ?
ਧਰਨੇ ਤੇ ਬੈਠਣ ਦਾ ਕਾਰਨ ਇਹ ਹੈ ਜੀ, ਸਰਕਾਰ ਨੇ ਸਾਡੀ ਦਾਮੀ ਜਿਹੜੀ ਆ 2019 ਤੋਂ 46 ਰੁਪਏ ਪ੍ਰਤੀ ਕੁਇੰਟਲ ਕਰ ਦਿੱਤੀ ਆ, ਜਦ ਕਿ 2.5% ਮੁਤਾਬਕ ਸਾਡੀ ਆ ਦਾਮੀ ਜਿਹੜੀ ਆ ਉਹ ਤਕਰੀਬਨ 12 ਰੁਪਏ 12 ਪੈਸੇ ਘੱਟ ਹੈ ਅੱਜ ਦੇ ਹਿਸਾਬ ਨਾਲ।
ਠੀਕ ਹੈ ਜੀ। ਤੇ ਹੋਰ ਕੀ ਤੁਹਾਡੀਆਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਜਾਂ ਤੁਹਾਡੀਆਂ ਹੋਰ ਕਾਫੀ ਪਰੇਸ਼ਾਨੀਆਂ ਆਈਆਂ ਜਿਹੜੀਆਂ?
ਇੱਕ ਤਾਂ ਦਾਮੀ 2.5% ਕੀਤੀ ਜਾਵੇ, ਦੂਜੀ ਆ ਕਿ ਲਦਾਈ ਦੀ ਲੇਬਰ ਰੇਟ ਵਧਾਉਣ ਸੰਬੰਧੀ ਆ ਕਿ ਲੇਬਰ ਰੇਟ ਵਧਾਇਆ ਜਾਵੇ। ਇੱਕ ਮੋਗੇ ਜਿਹੜੀ ਆ ਉਹ 23 ਰੁਪਏ ਕੁਇੰਟਲ ਨੇ ਆੜ ਦਿੱਤੀ, ਜਿਹੜੇ ਮੰਡੀ 'ਚ ਸੈਲੋ ਦਾ ਮਾਲ ਦੱਸਿਆ ਵਾ। ਤੇ ਚੌਥੀ ਈਪੀਐਫ ਤੇ ਐਫਸੀਆਈ ਨੇ 50 ਕਰੋੜ ਰੁਪਏ ਲਗਭਗ ਸਾਡਾ ਦੇਣਦਾਰ ਆ, ਉਹ ਦੇ ਨਹੀਂ ਰਹੀ। ਤੇ ਬਾਕੀ ਮੌਇਸਚਰ ਮੀਟਰ, ਇਹਨਾਂ ਨੇ ਮੌਇਸਚਰ ਕੱਟ ਲਾਇਆ ਸਾਨੂੰ ਕਣਕ ਦੇ ਉੱਤੇ ਪਿਛਲੇ ਸਾਲ। ਅਸੀਂ ਚਾਹੁੰਦੇ ਹਾਂ ਸਾਡੇ ਕੋਲ ਸ਼ਾਰਟੇਜ ਨਾ ਕੱਟੀ ਜਾਵੇ, ਸਾਨੂੰ ਵਾਪਸ ਕੀਤੀ ਜਾਵੇ।
ਪ੍ਰਧਾਨ ਜੀ, ਦੇਖਣ ਚ ਆ ਰਿਹਾ ਅੱਜ ਆੜਤੀਆਂ ਨਾਲ ਨਾਲ ਤੁਹਾਡੇ ਨਾਲ ਮਜ਼ਦੂਰ ਵਰਗ ਵੀ ਬੈਠਾ ਵਾ, ਇਹ ਕਿਉਂ ਸਾਥ ਦੇ ਰਹੇ ਤੁਹਾਡਾ?
ਇਹਨਾਂ ਦੇ ਜਿਹੜੇ ਲੇਬਰ ਰੇਟ ਆ ਲੋਡਿੰਗ ਦਾ ਬਹੁਤ ਘੱਟ ਹੈ ਜੀ, 1 ਰੁਪਈਆ 94 ਪੈਸੇ ਆ, ਜਦ ਕਿ 3 ਰੁਪਏ 30 ਪੈਸੇ ਅਨਲੋਡਿੰਗ ਰੇਟ ਹੈ ਇਹਨਾਂ ਦਾ।
ਠੀਕ ਹੈ ਜੀ।
ਉਹਨਾਂ ਨੂੰ ਜਿਹੜੇ ਅਨਲੋਡ ਕਰ ਰਹੇ ਆ ਜਾਂ ਗੋਦਾਮਾਂ 'ਚ, ਉਹਨਾਂ ਨੂੰ ਵੱਧ ਰੇਟ ਮਿਲ ਰਿਹਾ, ਇਹਨਾਂ ਨੂੰ ਘੱਟ ਰੇਟ ਮਿਲ ਰਿਹਾ।
ਅੱਜ ਤੁਸੀਂ ਫਸਲਾਂ ਦੀ ਖਰੀਦੋ ਫਰੋਖਤ ਬੰਦ ਕੀਤੀ ਹੈ ਤੇ ਜ਼ਮੀਂਦਾਰਾਂ ਨੂੰ ਦਿੱਕਤ ਨਹੀਂ ਆਏਗੀ?
ਨਹੀਂ, ਜ਼ਿਮੀਂਦਾਰ ਭਰਾ ਸਾਡੇ ਨਾਲ ਸਹਿਮਤ ਵਾ, ਕਿਉਂਕਿ ਗੌਰਮੈਂਟ ਕੋਲ ਝੋਨੇ ਦੀ ਸਟੋਰੇਜ ਵਾਸਤੇ, ਚੌਲਾਂ ਦੀ ਸਟੋਰੇਜ ਵਾਸਤੇ ਜਗ੍ਹਾ ਨਹੀਂ ਗੀ। ਇਸ ਕਰਕੇ ਜਿਹੜੇ ਸ਼ੈਲਰਾਂ ਵਾਲੇ ਆ ਉਹ ਝੋਨਾ ਲਾਉਣ ਨੂੰ ਤਿਆਰ ਨਹੀਂ।
ਅੱਜ ਪਹਿਲੀ ਤਰੀਕ ਤੋਂ ਤੁਸੀਂ ਧਰਨਾ ਦਿੱਤਾ, ਹੜਤਾਲ ਕੀਤੀ ਹੈ, ਤੇ ਕਿੰਨੇ ਦਿਨ ਤੱਕ ਚੱਲੂਗੀ ਇਹ?
ਇਹ ਅਣਮਿੱਥੇ ਸਮੇਂ ਲਈ ਹੈ ਜੀ, ਜਦੋਂ ਸਰਕਾਰ ਸਾਡੀਆਂ ਮੰਗਾਂ ਮੰਨੇਗੀ ਫਿਰ ਅਸੀਂ ਉਹਨੂੰ ਖੋਲਾਂਗੇ।
ਠੀਕ ਜੀ। ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਓਮਕਾਰ ਕਾਲੀਆ ਜੀ, ਪ੍ਰੈਸ ਸਕੱਤਰ ਆੜ੍ਹਤੀ ਐਸੋਸੀਏਸ਼ਨ ਕਪੂਰਥਲਾ।
ਕਾਲੀਆ ਸਾਹਿਬ, ਅੱਜ ਸਾਰੇ ਆੜਤੀ ਵੀਰ ਤੇ ਮਜ਼ਦੂਰ ਵਰਗ ਇਕੱਠੇ ਹੋ ਕੇ ਤੁਸੀਂ ਹੜਤਾਲ ਕਰ ਰਹੇ ਹੋ, ਧਰਨਾ ਦੇ ਰਹੇ ਹੋ ਮੰਡੀ ਵਿੱਚ, ਕੀ ਕਾਰਨ ਹੋਇਆ?
ਕਾਰਨ ਦੇਖੋ ਜੀ, ਇਹ 4 ਸਾਲ ਹੋ ਗਏ ਆ, ਸਰਕਾਰ ਨੇ ਜਿਹੜੀ ਸਾਡੀ ਆੜ੍ਹਤ ਆ ਫਰੀਜ਼ ਕਰਤੀ ਆ। ਇਹ ਕਿੱਦਾਂ ਹੋ ਸਕਦਾ ਵੀ ਕੋਈ ਵੀ ਕਿਸੇ ਦੀ ਇਨਕਮ ਫਰੀਜ਼ ਕਰਦੀ ਹੈ? ਮਹਿੰਗਾਈ ਦਾ ਜ਼ਮਾਨਾ ਵਾ, ਸਾਡੇ ਬੱਚਿਆਂ ਦੀ ਰੋਟੀ ਰੋਜੀ ਦਾ ਸਵਾਲ ਹੈਗਾ ਵਾ। ਇਹ ਬਹੁਤ ਹੀ ਮਾੜੀ ਮੰਦਭਾਗੀ ਘਟਨਾ ਵਾ। ਸਰਕਾਰ ਨੂੰ ਬਾਰ-ਬਾਰ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਉਹਨਾਂ ਤੇ ਜੂੰ ਨਹੀਂ ਸਰਕਦੀ।
ਇਹ ਤੁਹਾਡਾ ਧਰਨਾ ਜਿਹੜਾ ਰੋਸ਼ ਆ ਪੰਜਾਬ ਸਰਕਾਰ ਨਾਲ ਜਾਂ ਕੇਂਦਰ ਸਰਕਾਰ ਨਾਲ?
ਦੋਨਾਂ ਤੇ ਜੀ, ਸੈਂਟਰ ਸਰਕਾਰ ਤੇ ਵੀ ਤੇ ਪੰਜਾਬ ਸਰਕਾਰ ਤੇ, ਕਿਉਂਕਿ ਮਾਨ ਸਾਹਿਬ ਪਹਿਲੋਂ ਜਦੋਂ ਕਹਿੰਦੇ ਹੁੰਦੇ ਸੀ ਵੀ ਇਹ ਆੜ੍ਹਤੀਆਂ ਦਾ ਤੇ ਜ਼ਿਮੀਂਦਾਰਾਂ ਦਾ ਨਹੁੰ ਮਾਸ ਦਾ ਰਿਸ਼ਤਾ, ਉਹ ਹਮੇਸ਼ਾ ਸਾਡੇ ਪੱਖ ਦੀ ਗੱਲ ਕਰਦੇ ਸੀ, ਪਰ ਜਦੋਂ ਦੇ ਮੁੱਖ ਮੰਤਰੀ ਬਣੇ ਆ, ਉਹ ਵੀ ਸਾਡੀ ਸੁਣਵਾਈ ਨਹੀਂ ਕਰਦੇ। ਉਹਨਾਂ ਨੇ ਸਾਡੇ ਪੱਖ ਦੀ ਅੱਜ ਤੱਕ ਕੋਈ ਗੱਲ ਨਹੀਂ ਕੀਤੀ।
ਪਰ ਪੰਜਾਬ ਸਰਕਾਰ ਦਾ ਕਹਿਣਾ ਕਿ ਉਹ ਕਿਸਾਨਾਂ ਦੀ ਹਿਤੈਸ਼ੀ ਆ, ਆੜ੍ਹਤੀਆਂ ਦੀ ਹਿਤੈਸ਼ੀ ਆ, ਤੇ ਤੁਹਾਡੇ ਨਾਲ ਕਿਉਂ ਧੱਕਾ ਹੋ ਰਿਹਾ ਫਿਰ ਆੜ੍ਹਤੀਆਂ ਨਾਲ?
ਦੇਖੋ ਜੀ, ਇਹ ਸਭ ਦਿਖਾਵੇ ਦੀਆਂ ਗੱਲਾਂ ਵਾ। ਹੁਣ ਇਲੈਕਸ਼ਨ ਆ ਰਹੀ ਆ, ਇਲੈਕਸ਼ਨ ਦਾ ਕਰਕੇ ਦਬਾਅ ਪਾ ਰਹੇ ਸਾਡੇ ਪੰਜਾਬ ਪ੍ਰਧਾਨ ਦੇ ਉੱਪਰ ਵੀ, ਵੀ ਤੁਸੀਂ ਹੜਤਾਲ ਖੋਲ੍ਹੋ। ਪਰ ਮਸਲਾ ਜਿਹੜਾ ਸਾਡੇ ਅਸੀਂ ਜਿਹੜੀਆਂ ਮੰਗਾਂ ਹੈਗੀਆਂ, ਇੱਕ ਤਾਂ ਦੇਖੋ ਮਜ਼ਦੂਰਾਂ ਦੀ ਜਿਹੜੀ ਮਜ਼ਦੂਰੀ ਆ, ਘੱਟੋ ਘੱਟ 25% ਮਜ਼ਦੂਰੀ ਵਧਣੀ ਚਾਹੀਦੀ ਆ।
ਜਿੱਦਾਂ ਮਹਿੰਗਾਈ ਹਰਿਆਣੇ ਦੇ ਤਰਜ਼ ਦੇ ਉੱਪਰ ਸਾਡੀ ਆੜਤ ਵਧਣੀ ਚਾਹੀਦੀ ਆ ਤੇ ਹੋਰ ਵੀ ਸਾਡਾ ਏਪੀ ਵਗੈਰਾ, ਏਪੀ ਫੰਡ ਜਿਹੜਾ 50 ਲੱਖ ਰੁਪਇਆ ਰੱਖਿਆ ਸਰਕਾਰ ਨੇ ਦੱਬਿਆ ਹੋਇਆ ਵਾ, ਉਹ ਵੀ ਵਾਪਸੀ ਹੋਣੀ ਚਾਹੀਦੀ ਆ। ਹੋਰ ਕਈ ਛੋਟੀਆਂ ਛੋਟੀਆਂ ਮੰਗਾਵਾਂ ਜਿਹੜੀਆਂ ਹੈਗੀਆਂ ਸਾਡੀਆਂ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰਕਾਰ ਨੂੰ?
ਮੈਸੇਜ ਦੇਖੋ ਜੀ, ਉਹ ਪਹਿਲ ਦੇ ਆਧਾਰ ਦੇ ਉੱਪਰ ਸਾਡੀ ਆੜਤ ਦਾ ਮਸਲਾ ਹੱਲ ਕਰੇ, ਲੇਬਰ ਦਾ ਲੇਬਰ ਰੇਟ ਵਧਾਵੇ, ਤਾਂ ਕਿ ਜਿਹੜਾ ਕੰਮ ਆ ਬਹੁਤ ਵਧੀਆ ਤਰੀਕੇ ਨਾਲ ਚੱਲ ਸਕੇ। ਇੱਕ ਗੱਲ ਹੋਰ ਆ ਵੀ ਉਹਨਾਂ ਨੇ ਰਾਈਸ ਸਿਸਟਮ ਜਿਹੜੇ ਹੈਗੇ ਸ਼ੇਲਰ ਵਾਲੇ ਨੇ, ਵੱਡੀ ਜਿਹੜੀ ਪ੍ਰੋਬਲਮ ਆ, ਹਜੇ ਤੱਕ ਚੌਲ ਜਿਹੜੇ ਗੋਦਾਮਾਂ 'ਚ ਪਏ ਆ, ਸਰਕਾਰ ਦਾ ਪੰਜਾਬ ਵੱਲ ਬਿਲਕੁਲ ਧਿਆਨ ਹੈ ਨਹੀਂ, ਕਿਉਂਕਿ ਜੇ ਉਹ ਚੌਲ ਨਹੀਂ ਚੱਕੇ ਜਾਂਦੇ ਤੇ ਸ਼ੇਲਰ ਵਾਲੇ ਨੇ ਵੀ ਝੋਨਾ ਨਹੀਂ ਚੱਕਣਾ, ਜਿਹਦਾ ਕਰਕੇ ਫਿਰ ਪ੍ਰੋਬਲਮ ਉੱਥੇ ਦੇ ਉੱਥੇ ਖੜੀ ਰਹਿਣੀ ਆ। ਇਹ ਸਾਰੀਆਂ ਜਿਹੜੀਆਂ ਮੰਗਾਂ ਵਾ ਉਹ ਮੰਨਣੀਆਂ ਪੈਣੀਆਂ ਸਰਕਾਰ ਨੂੰ। ਜਿੰਨੀ ਦੇਰ ਨਹੀਂ ਮੰਨਦੀ, ਓਨੀ ਦੇਰ ਅਣਮਿੱਥੇ ਸਮੇਂ ਦੀ ਹੜਤਾਲ ਆ। ਹੋ ਸਕਦਾ ਅਸੀਂ ਭੁੱਖ ਹੜਤਾਲ ਤੇ ਬਹਿਣ ਨੂੰ ਮਜਬੂਰ ਹੋਈਏ।